ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇੱਕ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਅਪਡੇਟ ਜਿਹੜੀ ਕਿ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਮੈਡੀਸਨਸ ਦਾ ਮੈਂ ਤੁਹਾਨੂੰ ਅੱਗੇ ਦੱਸਣ ਵਾਲੀ ਹਾਂ, ਉਹ ਮੈਡੀਸਨ ਜੇਕਰ ਤੁਸੀਂ ਖਾਂਦੇ ਹੋ ਤਾਂ ਹੁਣੇ ਉਸ ਮੈਡੀਸਨ ਨੂੰ ਛੱਡ ਦਿਓ, ਕਿਉਂਕਿ ਇੱਕ ਜਾਂਚ ਦੇ ਵਿੱਚ ਉਹਨਾਂ ਦੇ ਸੈਂਪਲ ਫੇਲ ਨਜ਼ਰ ਆਏ ਨੇ। ਤਾਂ ਦੱਸ ਦਈਏ ਕਿ CDSCO ਨੇ ਆਪਣੀ ਹਾਲੀਆ ਜਾਂਚ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ। ਉਹਨਾਂ ਦੱਸਿਆ ਹੈਗਾ ਕਿ ਦੇਸ਼ ਭਰ ਦੀਆਂ ਦਵਾਈਆਂ, ਜੋ ਕਿ ਦੱਸ ਦਈਏ ਦੇਸ਼ ਭਰ ਦੀਆਂ ਵੱਖ-ਵੱਖ ਫਾਰਮਾਸਿਊਟੀਕਲ ਕੰਪਨੀਆਂ ਦੀਆਂ 196 ਦਵਾਈਆਂ ਦੇ ਨਮੂਨੇ ਕੁਆਲਿਟੀ ਟੈਸਟ ਦੇ ਵਿੱਚ ਫੇਲ ਪਾਏ ਗਏ ਨੇ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ 60 ਨਮੂਨੇ ਸੈਂਟਰਲ ਲੈਬ ਦੇ ਵਿੱਚ ਕੁਆਲਿਟੀ ਟੈਸਟ ਦੇ ਵਿੱਚੋਂ ਫੇਲ ਹੋ ਗਏ ਨੇ ਅਤੇ 136 ਨਮੂਨੇ ਸਟੇਟ ਲੈਬ ਦੇ ਵਿੱਚ ਗੁਣਵੱਤਾ ਦੇ ਮਾਪਦੰਡਾਂ ਨੂੰ ਪੂਰਾ ਨਹੀਂ ਕਰ ਸਕੇ। ਤਾਂ ਇਸ ਦੇ ਨਾਲ ਹੀ ਦੱਸ ਦਈਏ ਕਿ ਬਿਹਾਰ ਤੋਂ ਲਿਆ ਗਿਆ ਇੱਕ ਨਮੂਨਾ ਨਕਲੀ ਪਾਇਆ ਗਿਆ। ਜ਼ਿਕਰਯੋਗ ਹੈ ਕਿ ਹਰ ਮਹੀਨੇ CDSCO ਦੇਸ਼ ਭਰ ਦੇ ਵੱਖ-ਵੱਖ ਦਵਾਈਆਂ ਦੇ ਨਮੂਨੇ ਇਕੱਠੇ ਕਰਦਾ ਹੈ ਅਤੇ ਇਹਨਾਂ ਦਾ ਕੁਆਲਿਟੀ ਟੈਸਟ ਕਰਦਾ ਹੈ। ਤਾਂ ਅਪ੍ਰੈਲ 2025 ਦੇ ਦੌਰਾਨ ਕੀਤੀ ਗਈ ਜਾਂਚ ਦੇ ਵਿੱਚ ਲਗਭਗ 3000 ਨਮੂਨੇ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ 196 ਨਮੂਨੇ ਸਟੈਂਡਰਡ ਕੁਆਲਿਟੀ ਯਾਨੀ ਕਿ NSQ ਦੇ ਨਹੀਂ ਸਨ, ਯਾਨੀ ਕਿ ਤੈਅ ਕੀਤੇ ਮਾਪਦੰਡਾਂ ਦੇ ਖਰੇ ਨਹੀਂ ਉਤਰੇ। ਤਾਂ NCQ ਦਾ ਮਤਲਬ ਹੈਗਾ ਕਿ ਇਹ ਦਵਾਈਆਂ ਪੂਰੀ ਤਰ੍ਹਾਂ ਖਰਾਬ ਨਹੀਂ ਹਨ, ਪਰ ਇਹਨਾਂ ਦੇ ਵਿੱਚ ਕੁਝ ਜ਼ਰੂਰੀ ਮਿਆਰਾਂ ਦੀ ਘਾਟ ਪਾਈ।